ਕੋਟਾ ਜਿਸ਼ਰਾ ਤੇਰੋ ਤੇਰੀ ਥੋੜੇ ਤੇ ਬੱਲੇ ਮ ਲੱਗਣੇ ਕੁਝ ਦਿਲ ਤੇ ਚੋਰ ਸੇਵ ਸੇਵ ਲੱਗਣੇ ਕੁਝ ਦਿਲ ਤੇ ਚੋਰ ਸੇਵ ਸੇਵ ਲੱਗਣੇ ਗੋਲ ਸੱਚੇ ਗੋਲ ਕੇ ਹਿਸਾਬ ਖੋਲਾਂਗੇ ਚੰਗੇ ਵਾਲੇ ਸਭ ਤੰਗੜੀ ਚ ਖੋਲਾਂਗੇ ਕੁੱਝ ਬਣਾਈ ਫਿਰਦੇ ਆ ਜਾਂਦਾ ਕਿੰਨੇ ਹੀ ਕਰਾਈ ਜਾਂਦੇ ਆ ਕੇ ਬਣਤਾ ਹਰਜ ਕੋਟਾ ਦਾ ਮੇਰੇ ਤੇ ਕਲੇਮ ਲੱਗਣੇ ਕੁਝ ਲੀਡਰ ਤੇ ਚੋਰ ਸੇਵ ਕੁਝ ਲੀਡਰ ਤੇ ਚੋਰ ਸੇਮ ਸੇਮ ਲੱਗਣੇ ਹੱਕਤ ਨਿਖਰਾ ਕੇ ਨਾਲ ਸੋਲ ਬੈਠਦੇ ਗਲਤੀ ਦਾ ਹੋ ਜੇ ਬੜਾ ਫੋਜ ਬੋਲਦੇ ਅੱਤ ਦੇ ਸਿੱਕੀ ਪੜੇ ਰੌਂਗ ਬੰਦਿਆ ਆ ਜਾਂਦੇ ਛੜਦੇ ਨਹੀਂ ਜਿਹੜੇ ਮੇਮ ਲੱਗਣੇ ਓਏ ਅੰਤ ਦੀ ਕਹਾਣੀ ਬਸ ਹੁਣ ਆ ਕੀਤ ਰਾਜ ਦੀ ਕੋ ਗੱਲ ਇੱਕ ਸੱਚ ਹੁਣ ਆ ਰਾਜਿਆਂ ਦੇ ਰਾਜ ਵੀ ਖਤਮ ਹੋ ਗਏ ਵੱਡੇ ਵੱਡੇ ਨਾਟਖਾ ਵੀ ਫਸਲ ਹੋ ਗਏ ਫੁੱਟ ਮਾਤੇ ਥੋੜੇ